ਉਹ ਪਤਾ ਨਹੀਂ ਗੱਡੀ ਤੱਕ ਮਹੀਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਕਰ ਰੱਖੀ ਸਗੋਣੇ ਤੇ ਪਰ ਸੇ ਮੁੰਡੇ ਦਾ ਫੋਨ ਆਇਆ ਮੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇਰੇ ਕੋਲ ਟਾਈਮ ਹੈਗਾ ਵੇ ਤੇ ਗੱਡੀ ਠੀਕ ਮੈਨੂੰ ਮੰਕ ਚਾਬੀ ਮੰਗੀ ਮੰਮੀ ਚਾਬੀ ਸੁੱਟ ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ ਚਾਬੀ ਸੁੱਟੀ ਮੈਨੂੰ ਨਹੀਂ ਪਤਾ ਕੁਝ ਹੋਇਆ ਮੈਂ ਚਾਬੀ ਨਾ ਸੁੱਟਦੀ ਬਸ ਜਿੱਤਰਾ ਘਰ ਤੇ ਹੀ ਪਰਿਵਾਰ ਤੇ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਕੁਝ ਨਹੀਂ ਲੜਾਈ ਝਗੜਾ ਹੁੰਦਾ ਤਾਂ ਪਤਾ ਹੁੰਦਾ ਅਨਕੁਝ ਨਹੀਂ ਪਤਾ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹੜੇ 4 ਕੰਜਰ ਮੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਕੇ ਹਏ ਤਾਂ ਮੈਂ ਕਿੱਕਾਸੇ ਨੂੰ ਤਾਂ ਪਾਸ 2 ਕਰਕੇ ਮੈਡੀਕਲਸ ਤੋਂ ਆਪਣੇ ਦੇ ਆਪਣੇ ਵੀ ਨਾਲ ਇੱਕ ਗੋਲੀ ਵੱਜੀ ਉਹਨੇ ਮੇਰੇ ਪੁੱਤ ਦਾ ਸਾਰਾ ਤਾਂ ਹੀ ਖੜਾ ਕਰਤਾ ਵੈ ਗਈ ਜਦੋਂ ਗੋਲੀਆਂ ਜਨੇ ਉਹ ਕੱਲਾ ਹੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬੱਚੀ ਸੀ ਟਿਟੀ ਗੱਲ ਕੰਡੀਸ਼ਨ ਕਰੀਤੀ ਹੈ ਕੋਈ ਤਾਂ ਦਿਨਾਂ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣੀ ਹੋਦੀ ਕੀ ਕੁਝ ਨਹੀਂ ਆ ਇਹ ਨਹੀਂ ਹੋਇਆ ਪ੍ਰਭਾਤ ਹਸਤਾਖੇੜ ਦਾ ਰੌਣਕੀ ਮੁੰਡਾ ਮੇਰਾ ਹੱਥ ਰੌਣਕ ਲਾਜ ਛੜਦਾ ਸੀ ਤੇ ਜਿੱਥੇ ਜਾਂਦਾ ਰੌਣਕ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੁਸਤ ਦੇ ਲੋਕ ਜਿੰਨਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਬੜਾ ਬੜਾ ਸਾਫ਼ ਚਾਹੀਦਾ ਮੇਰਾ ਪੁੱਤਰ ਠੀਕ ਹੋ ਜਾ ਕਿੰਨੇ ਭੈਣ ਭਰਾ ਆ ਗਏ ਦੋ ਬੇਟੇ ਮੇਰੇ ਦੋ ਬੇਟੇ ਆ ਦੀ ਪਛ ਕੀ ਨਾਮ ਤੇ ਆਪਣਾ ਮੇਰਾ ਨਾਮ ਹਰਬਖਸ਼ ਸਿੰਘ ਆਤੂ ਜੀ ਦਪੁਰਜੀ ਦਪੁਰਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਤੁਸੀਂ ਹਾਂ ਅਸੀਂ ਦੇ ਘਾਰਿਆਂ ਨੂੰ ਸਾਨੂੰ ਤਾਂ ਪਤਾ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣ ਵੀ ਗੱਡੀ ਦੇ ਟਾਇਰ ਪਵਾ ਲਿਆ ਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾਂ ਉਹ ਪੈਂਚਰ ਵਾਲੀ ਦੁਕਾਨ ਬੰਦ ਈ ਐ ਜਾ ਕੇ ਅਗਲੇ ਬਾਰੇ ਮਾਨਾਂ ਦੇ ਤੁਰਲੇ ਬਨੇ ਆ ਗਿਆ ਅਗਰ ਲਾਇਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲਈ ਨਾ ਤੇਲ ਪਵਾ ਕੇ ਜਦੋਂ ਨਿਕਲਿਆ ਉਦੋਂ ਰੌਂਗਸਾੜੀ ਅੱਗੂ ਗੱਡੀਆਂ ਆਉਂਦੀ ਚਾਰ ਹੀ ਉਹਨਾਂ ਕੋ ਨਕਾਬ ਪੋਛੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਉਸਦਾ ਜਸ਼ਨਪ੍ਰੀਤ ਕਿੰਨੀ ਉਮਰ ਹੈ ਕਿ ਉਹਦੀ ਉਹਦੀ 22 ਸਾਲ ਬਹਾਂ ਸੀ ਨਹੀਂ ਹਨ ਮੈਡ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਹੈ ਦਾ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਹਾਂਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਗੱਲੋਂ ਗੋਲੀਆਂ ਚਲਾਈਆਂ ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਵੇ ਸਾਨੂੰ ਪਤਾ ਹੋਵੇ ਕਿ ਇਹਦਾ ਕਿਹਨਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਤੇ ਆਪ ਨਹੀਂ ਪਤਾ ਲੱਗੰਦਿਆ ਕਿਹੜੀ ਗੋਲੀ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿੰਨਾਂ ਵੱਲੋਂ ਗੋਲੀਆਂ ਚੱਲੀਆਂ ਉਹਨਾਂ ਤੇ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਆ ਮੂੰਹ ਉਹਨਾਂ ਦੇ ਬੱਦੇ ਇਨਕਾਬ ਪੋ ਸੀ ਜਾਨਾ ਡਾਕਟਰ ਸੀ ਜੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉਥੇ ਦੁਕਾਨ ਤੇ ਵੇਂਦਾ ਠੀਕ ਆ ਹਾਂਜੀ ਦੁਕਾਨ ਤੇ ਹੀ ਕੰਮ ਕਰਦਾ ਦੁਕਾਨ ਤੇ ਕੰਮ ਕੋਈ ਗੋਲੀ ਬੱਜੀ ਇਹਦੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਚਾਰ ਬੰਦੇ ਕਾਹਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਪੁਲਿਸ ਸਵਾਰ ਹੋ ਕੇ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਪੁਲਿਸ ਨੂੰ ਕੰਪਲੇਟ ਕੀਤੀ ਆ ਜੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਪੁਲਿਸ ਵਾਲੇ ਕਾਰਵਾਈ ਕਰਦੇ ਆ ਜਿੰਦੀ ਮੰਗ ਕੀ ਕਰਦੇ ਬਸ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਈ ਮੋਕੇ ਤੋਂ ਸਾਹਮਣੇ ਨਹੀਂ ਉਹ ਪੁਲਿਸ ਹੀ ਕਾਰਵਾਈ ਕਰਨੀ ਸਾਨੂੰ ਤਾਂ ਪਤਾ ਨਹੀਂ ਤੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਕੰਡੀਸ਼ਨ ਤੇ ਨਾਜ਼ੁਕ ਆ ਜੀ ਹਾਂ ਟੋਟਲ ਕਿੰਨੀਆਂ ਗੋਲੀਆਂ ਬਚੀਆਂ ਉਹਦੇ ਇੱਕੋ ਹੀ ਗੋਲੀ ਬਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬਜੀ ਉਹ ਮੂੰਹ 'ਚ ਮਾਰੀ ਗੋਲੀ ਠੀਕ ਹੈ ਦੋ ਮਣਕੇ ਉਹਦੇ ਟੁੱਟ ਗਏ ਸਾਹ ਵਾਲੀ ਨੱਕ 'ਚ ਗੋਲੀ ਮਾਰੀ ਬਚੀ ਹੈ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਵੀ ਕਿਸੇ ਨਾ ਕੋਈ ਦੂਸਰਾ ਕਿਸੇ ਨਾ ਕਾਲੀ ਉਹਨੇ ਗੱਡੀ ਗੱਡੀ ਆ ਕਾਲੀ ਕਿਸੇ ਨੇ ਤਾਇਕੀਕਤ ਕੀਤੀ ਉਹਦੀ ਉਹਦੀ ਤਾਇਕੀਕਤ ਕਾਦੇ ਕਾਲੀ ਉਹਨੂੰ ਠੇਰੀ ਕੀਤਾ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਸ਼ਰੇਆਮ ਕਾਰਨ ਹੁਣ ਤੇ ਉਹ ਹੀ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤੈਨੂੰ ਪਤਾ ਲੱਗ ਜਾਊਗਾ ਕੀ ਚੱਕਰ ਆ ਕੀ ਗੱਲ ਆ ਕੀ ਪਾਦ ਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣਾ ਵੀ ਜੋ ਉਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ ਇੱਥੇ ਆ ਜਾਓ ਇਹ ਮਾਮਲਾ ਹੈ ਇੱਕ ਗੱਲ ਕੋਈ ਕਰੀਬ 10:30 ਵਜੇ ਸਾਨੂੰ ਅਮਨਦੀਪ ਬਾਦਪੁਰ ਤੋਂ ਥਾਣਾ ਚਾਟਿਵੰਡੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ ਉਹ ਐਡਮਿਟਰ ਹੋਇਆ ਹੈ ਜੋ ਮੌਕੇ ਤੇ ਐਸਐਚਓ ਸਾਹਿਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ ਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਹੈ ਉਸ ਤੋਂ ਤੇਲ ਪਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇ ਕਲਰ ਦੀ ਕਾਰ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਦੇ ਅੱਗੇ ਖੜੀ ਕਰ ਦਿੱਤੀ ਉਸ ਨੇ ਗੋਲੀ ਚਲਾ ਦਿੱਤੀ ਜੋ ਉਹਦੇ ਚਪਾੜੇ ਵਿੱਚ ਲੱਗੀ ਹੈ ਕੀ ਸਜੈਸਟਰ ਕਰ ਰਿਹਾ ਤਕਿ ਯਾਨੀ ਇਹ ਜਲਦੀ ਤੋਂ ਜਲਦੀ ਤਸ ਕਰਕੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏ ਸਰਕਾਰ ਨੇ ਕੀ ਸੀ ਗੋਲੀ ਕਿਉਂ ਚਲਾਈ ਸੀ ਦੇਖੋ ਇਹ ਤਫਤੀਸ਼ਦਾਰ ਨੂੰ ਪਤਾ ਚੱਲੇਗਾ ਕਿ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈ ਗਈ ਪਰਵਾਦ ਵਾਲੋ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਚੱਲੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਫਰਕਿ ਤਫਤੀਸ਼ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਤਕੀ ਹੀ ਜਾਰੀ ਹੈ ਫਿਰ ਨਾਲ ਕੋਈ ਗ੍ਰਫਤਾਰੀ ਨਹੀਂ ਟ੍ਰੇਸ ਕਰ ਰਹੇ ਆ। ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਬੱਜੀ? ਉਹਦੀ 35-36 ਸਾਲ ਦਾ। ਕੰਮ ਕੀ ਕਰਦਾ ਸੀ ਸਰ? ਮੈਡੀਕਲ ਸਟੋਰ ਦਾ। ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਏਗੇ? ਉਹ ਕਰ ਰਹੇ ਆ। ਉਹ ਪਾਰਟ ਆਫ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।